इंडियन टीवी न्यूज पंजाब अपनी खबर अपनी भाषा विच नमस्कार तुसी वेक रहे हो इंडियन टीवी न्यूज पंजाब आओ थो लेकर चलिए अज दबर वाल ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੇ ਨੂੰ ਤਕਰੀਬਨ 2 ਸਾਲ ਦੇ ਕਰੀਬ ਹੋ ਚੁੱਕੇ ਹਨ ਸਰਕਾਰ ਬਣਨ ਤੋਂ ਬਾਅਦ ਸਰਕਾਰ ਵੱਲੋਂ ਲੋਕਾਂ ਕੋ ਪੱਕੀ ਫੈਸਲੇ ਲਏ ਜਾ ਰਹੇ ਹਨ ਉਹ ਚਾਹੇ ਫ੍ਰੀ 600 ਯੂਨਟਾਂ ਬਿਜਲੀ ਦੇ ਹੋਣ ਚਾਹੇ ਉਹ ਮਹੱਲਾ ਕਲੀਨਿਕ ਹੋਵੇ ਮਾਂ ਸਰਕਾਰ ਵੱਲੋਂ ਲੋਕਾਂ ਦੀਆਂ ਮੁਸ਼ਕਲਾਂ ਨੂੰ ਦੇਖਦੇ ਹੋਏ ਅੱਜ ਪੰਜਾਬ ਵਿੱਚ ਇੱਕ ਹੋਰ ਉਪਰਾਲਾ ਸਰਕਾਰ ਆਪਣੇ ਦੁਆਰਾ ਕਿ ਸ਼ੁਰੂ ਕੀਤਾ ਗਿਆ ਜਿਸ ਵਿੱਚ 33 ਤਰੀ ਸੇਵਾਵਾਂ ਲੋਕਾਂ ਨੂੰ ਦਿੱਤੀਆਂ ਜਾ ਰਹੀਆਂ ਹਨ ਸਾਰੇ ਸਬੰਧਤ ਅਧਿਕਾਰੀ ਕੈਂਪ ਵਾਲੇ ਸਥਾਨ ਤੇ ਮੌਜੂਦ ਸਨ ਅੱਜ ਸਮਰਾਲਾ ਦੇ 9 ਪਿੰਡਾਂ ਵਿੱਚ ਕੈਂਪ ਲਗਾਏ ਗਏ ਜਿਸ ਵਿੱਚ ਹਜ਼ਾਰਾਂ ਲੋਕਾਂ ਸੇਵਾਵਾਂ ਦਾ ਲਾਭ ਲਿਆ ਵਾਈਟ ਐਮ ਐਲ ਜਗਤਾਰ ਸਿੰਘ ਬਿਆਲਪੁਰਾ ਵਾਈਟ ਲਾਪਤਰੀ ਯਾਦਵਿੰਦਰ ਸਿੰਘ ਵਾਈਟ ਲਾਪਤਰੀ ਜਗਜੀ ਜਗਜੀਵਨ ਸਿੰਘ ਪਿੰਡ ਚੈਲਾ ਵਾਈਟ ਲਾਪਤਰੀ ਬਲਬੀਰ ਕੋਹਤ ਪਿੰਡ ਚੈਲਾ ਕੰਨਾ ਤੋਂ ਰਾਜਮਾਨੋ ਦੀ ਰਿਪੋਰਟ ਬਜਵੀਰ ਬੋ ਕਿਹੜਾ ਪਿੰਡ ਆ ਤੁਹਾਡਾ ਅੱਜ ਤੁਸੀਂ ਇੱਥੇ ਕੀ ਕਰਨ ਆਏ ਹੋ ਜਿਹੜਾ ਕੈਂਪ ਲੱਗਿਆ ਜੀ ਅੱਜ ਆਈ ਆਪਣੀ ਦਵਾਈ ਬੁੱਟੀ ਲੈਣ ਆਇਆ ਬਸ ਕੀ ਪ੍ਰੋਬਲਮ ਕੀ ਆ ਤੁਹਾਨੂੰ ਸ਼ੂਗਰ ਆ ਬੀਪੀ ਆ ਅੱਛਾ ਜੀ ਪਹਿਲਾਂ ਕਿਸੇ ਹੋਰ ਪਾਸੇ ਦਵਾਈ ਚੱਲਦੀ ਸੀ ਬਸ ਖਾ ਲਈ ਜੀ ਆ ਜਾਂ ਨਹੀਂ ਜਿੱਥੋਂ ਮਿਲ ਗਈ ਖਾ ਲਈ ਜੀ ਬਸ ਮੰਮੀ ਪਹਿਲਾਂ ਤੁਹਾਨੂੰ ਦਵਾਈ ਲੈਣ ਲਈ ਦੂਰ ਜਾਣਾ ਪੈਂਦਾ ਸੀ ਅੱਜ ਤੁਹਾਡੇ ਪਿੰਡੇ ਹੀ ਕੈਂਪ ਲੱਗਿਆ ਕਿਵੇਂ ਦਾ ਲੱਗਿਆ ਜੀ ਬਹੁਤ ਵਧੀਆ ਬਹੁਤ ਵਧੀਆ ਬਹੁਤ ਵਧੀਆ ਹਾਂਜੀ ਕੀ ਨਾਮ ਆ ਕਿਹੜਾ ਏਰੀਆ ਤੁਹਾਡਾ ਕਿੱਥੇ ਦੇ ਰਹਿੰਦੇ ਮੇਰਾ ਨਾਮ ਯਾਦਵਿੰਦਰ ਹੈ ਤੇ ਮੈਂ ਪਿੰਡ ਮਾਦਪੁਰ ਤੋਂ ਬਿਲੋਂਗ ਕਰਦਾ ਐਂਡ ਸਰਕਾਰ ਭਗਵਾਨਪਤਮਨ ਸਰਕਾਰ ਦੀ ਸਦਕਾ ਜਿਹੜਾ ਮੇਰੀ ਦਾਦੀ ਦਾ ਸਰਟੀਫਿਕੇਟ ਡੈਥ ਦਾ ਸਾਨੂੰ ਬਹੁਤ ਈਜ਼ੀਲੀ ਮਿਲ ਗਿਆ ਹੈ ਐਂਡ ਆਮ ਆਲਸੋ ਵੈਰੀ ਗ੍ਰੇਟਫੁਲ ਜੋ ਸਾਡੇ ਆਸ਼ਾ ਵਰਕਰ ਨੇ ਉਹਨਾਂ ਨੇ ਸਾਨੂੰ ਟਾਈਮਲੀ ਹਰ ਇੱਕ ਚੀਜ਼ ਦੀ ਗਾਈਡੈਂਸ ਦਿੱਤੀ ਐਂਡ ਸਾਨੂੰ ਬਿਨਾ ਕਿਸੇ ਪ੍ਰੋਬਲਮ ਤੋਂ ਸਾਡੇ ਸਰਟੀਫਿਕੇਟ ਸਾਡੇ ਕੋਲ ਮਿਲ ਗਿਆ ਥੈਂਕ ਯੂ ਤੁਸੀਂ ਹੁਣ ਮੌਕੇ ਤੇ ਪਹੁੰਚੋ ਕਿੰਨਾ ਟਾਈਮ ਲੱਗਿਆ ਜਿਹੜਾ ਸਰਟੀਫਿਕੇਟ ਬਣਾਉ ਬਿਲਕੁਲ ਵੀ ਆ ਲਾਈਕ 1 ਮਿੰਟ ਹੀ ਲੱਗਿਆ ਐਂਡ ਵਿਦਿਨ 1 ਮਿੰਟ ਦਾ ਸਰਟੀਫਿਕੇਟ ਇਜ਼ ਇਨ ਮਾਈ ਹੈਂਡਸ ਅੱਜ ਕੀ ਨਾਮ ਹੈ ਮੇਰਾ ਨਾਮ ਜਗਜੀਤ ਸਿੰਘ ਹੈ ਜੀ ਪਹਿਣ ਚੈਲਾ ਹੀ ਅੱਜ ਜੇ ਵੀ ਇੱਥੇ ਕੈਂਪਿੰਗ ਚਾਹੀਓ ਕਿ ਲੈ ਕੇ ਆਇਓ ਮੈਂ ਇੱਥੇ ਆਪਣੇ ਫਾਦਰ ਦਾ ਡੈਸਟਸ ਪਲੇਟ ਬਣਾਇਆ ਸੀ ਉਹ ਹੱਥ ਨਾਲ ਬਣਾਇਆ ਸੀ ਪਹਿਲਾਂ ਫਿਰ ਆਨਲਾਈਨ ਕਰਾਉਣਾ ਜੇ ਤੁਹਾਨੂੰ ਕਿੱਥੇ ਜਾਣਾ ਪੈਂਦਾ ਸੀ ਪਹਿਲਾਂ ਸਾਨੂੰ ਮਾਦਪੁਰ ਜਾਣਾ ਪੈਂਦਾ ਸੀ ਮਾਦਪੁਰ 1 ਮਹੀਨੇ ਦੇ ਅੰਦਰ ਸਾਨੂੰ ਰਿਪੋਰਟ ਕਰਨੀ ਪੈਂਦੀ ਸੀ ਮਾਦਪੁਰ ਫਿਰ ਤੋਂ ਫੇ ਮਾਨੂਪੁਰ ਜਾਂਦਾ ਸੀ ਫਿਰ ਮਾਨੂਪੁਰ ਤੋਂ ਨਿਕਲਦਾ ਆਨਲਾਈਨ ਹੋ ਕੇ ਜੇ ਸਾਨੂੰ ਅੱਜ ਇੱਥੇ ਘਰੇ ਸਾਡਾ ਸਾਰਾ ਕੰਮ ਹੋ ਜਾਣਾ ਇੱਥੇ ਯੋ ਬਹੁਤ ਵਧੀਆ ਕੰਮ ਬਹੁਤ ਬਹੁਤ ਨਾਈਸ ਹੈ ਬਹੁਤ ਵਧੀਆ ਸਰਕਾਰ ਵੱਲੋਂ ਹੋਰ ਵੀ ਆਇਆ ਬਿਲਕੁਲ ਅਸੀਂ ਖੁਸ਼ ਆਏ ਕੰਮਾਂ ਤੋਂ ਬਹੁਤ ਜੀ ਅਗਲੇ ਪਿੰਡ ਪਿੰਡ ਕਿਹੜਾ ਕੈਂਪ ਲੱਗਣ ਧੰਨਵਾਦ ਆ ਸਰਕਾਰ ਦਾ ਬਹੁਤ ਕੰਮ ਕੀਤਾ ਚੰਗਾ ਵਾਈਟ ਵਧੀਆ ਉਹਦਾ ਅੱਜ ਕੰਮ ਹੋਊ ਹਾਂਜੀ ਹਾਂਜੀ ਬਸ ਅਸੀਂ ਫਾਰਮ ਭਰ ਲਿਆ ਮੈਂ ਵੀ ਚੈੱਕ ਕਰਕੇ ਉਹਨਾਂ ਨੂੰ ਬਸ ਦੇ ਦੇਣਾ ਸਰ ਉਹਨਾਂ ਨਾਲ ਜਿਹੜੀ ਫੀਸ ਆ ਕੋਈ ਐਕਸਟਰਾ ਨਹੀਂ ਕੋਈ ਫੀਸ ਨਹੀਂ ਲਈ ਇਹਨਾਂ ਨੇ ਕੋਈ ਪੈਸਾ ਨਹੀਂ ਲਿਆ ਇਹਨਾਂ ਨੇ ਅੰਮ੍ਰਲਿ ਸਾਬਾ ਅੱਜ ਸਰਕਾਰ ਆਪਦੇ ਦੁਆਰ ਦੀ ਸਟਾਰਟਿੰਗ ਹੋਈ ਜੀ ਕੀ ਕਹੂੰਗਾ ਜੋ ਕਿ ਤੁਸੀਂ ਸਾਰੇ ਜਾਣਦੇ ਹੋ ਵੀ ਇਹ ਸ਼ੁਰੂਆਤ ਆ ਸਾਰੇ ਪਿਆਰ ਲਈ ਜਾਂ ਬਹੁਤ ਹਲਕੇ ਵਿੱਚ ਸਰਕਾਰ ਦੀ ਗੱਲ ਕਰਾਂ ਵੀ ਆਪ ਦੀ ਸਰਕਾਰ ਆਪਣੇ ਦਵਾਰ ਤੇ ਬੜਾ ਚੰਗਾ ਲੱਗ ਰਿਹਾ ਕਿ ਲੋਕਾਂ ਦੇ ਮਸਲੇ ਜਿਹੜੇ ਪਿੰਡ-ਪਿੰਡ ਜਾ ਕੇ ਹੱਲ ਕਰਦੇ ਜੇ ਆਪਾਂ ਗੱਲ ਕਰੀਏ ਜਿਵੇਂ ਆਪਾਂ ਨੂੰ ਪਤਾ ਵੀ 44 ਤਰ੍ਹਾਂ ਦੀ ਸੇਵਾਵਾਂ ਚਰੀਆ ਪਲਾਂ ਆਨਲਾਈਨ ਪ੍ਰਾਪਤ ਨੇ ਤੇ ਉਹ ਨਾਲ ਹੀ ਨਾਲ ਜਿਹੜਾ ਕੰਮ ਇੱਥੇ ਹਲੋ ਸਦਾ ਨਾਲ ਦੀ ਨਾਲ ਕੀਤੇ ਜਾ ਰਹੇ ਨੇ ਤੇ ਲੋਕਾਂ 'ਚ ਬਹੁਤ ਵੱਡਾ ਰਿਸਪੌਂਸ ਆ ਤੇ ਲੋਕ ਜਿਸ ਹੱਬ ਵਾਲਾ ਰਹਿੰਦੇ ਬੜੇ ਖੁਸ਼ ਨੇ ਮੈਂ ਹੁਣੇ ਦੇਖਿਆ ਇੱਕ ਸਰਟੀਫିକੇਟ ਅਫਰਡੈਕਟ ਸਰਟੀਫିକੇਟ ਦੀ ਗੱਲ ਸੀਗੀ ਉਹ ਵੀਰਦਾਦਾ ਸੀਗਾ ਸਿਰਫ ਤਨਾ 10 ਮਿੰਟ ਲੱਗੇ ਨੇ ਮੈਨੂੰ ਨਾਰ ਦੀ ਨੜ ਦਾ ਬਲੰਕ ਸਰਟੀਫੀਕੇਟ ਜਾਰੀ ਹੋ ਗਿਆ ਤੇ ਹਰ ਇੱਕ ਕੰਮ ਜਿਹੜਾ ਇੱਥੇ ਹੋ ਰਿਹਾਦਾ ਉਹ ਨਾਰ ਦੀ ਨਾ ਕੀਤਾ ਜਾ ਰਿਹਾ ਤੇ ਲੋਕਾਂ 'ਚ ਬਹੁਤ ਭਾਰ ਇਤਿਸ਼ਾ ਹੈ ਸਾਹਿਬ ਜੀ ਸਾਹਿਬ ਇਹ ਡੇਲੀ ਕੈਂਪ ਚੱਲੇਗਾ ਜੀ ਰੋਜ਼ ਚੱਲੇਗਾ ਜੀ ਇਹ ਦਿੱਲੀ ਹੈ ਜੀ ਅੱਜ ਬਦਸਵਾ ਹਲਕੇ ਦੇ ਵਿੱਚ ਨੌ ਪਿੰਡਾਂ ਦੇ ਵਿੱਚ ਕੈਂਪ ਲੱਗ ਰਿਹਾ ਤੇ ਨੌ ਪਿੰਡਾਂ ਦੇ ਵਿੱਚ ਹਰ ਤਰ੍ਹਾਂ ਦੇ ਅਧਕਾਰੀ ਸਾਰੇ ਉੱਤੇ ਬਲੱਬ ਨੇ ਜਿਹੜੀ ਜਿਹੜੀ ਪ੍ਰੋਬਲਮ ਔਕਾ ਦੇ ਹੱਲ ਹੋ ਰਹੀ ਆ ਨਾਲ ਦੀ ਨਾਲ ਕਰ ਰਹੇ ਆ ਜੀ ਤੇ ਜਿਹੜੀ ਨਹੀਂ ਜਾ ਕੇ ਬਲੋ ਕਹਾ ਜਾ ਕੇ ਆਫਿਸ ਚੋਂ ਨਹੀਂ ਆ ਉਹਨਾਂ ਨੂੰ ਨੋਟ ਕੀਤਾ ਜਾ ਰਿਹਾ ਤੇ ਜੀ ਸਮਾਗਮਾਂ ਨੇ ਜੀ 44 ਸਵਾਮਾਂ ਤੋਂ ਉਹੀ ਨੇ ਜਿਹੜੀ ਆਨਲਾਈਨ ਹੈਗੀ ਬਾਕੀ ਉਸ ਤੋਂ ਬਗੈਰ ਹਰ ਇੱਕ ਵਿਭਾਗ ਸਿਹਤ ਮੁੱਖ ਭਾਨ ਕ ਲਈ ਜੋ ਜਿੰਨੇ ਵੀ ਮਨੋਂ ਸਰਕਾਰੀ ਭੁਪਾਰ ਹੈਗੇ ਸਾਰੇ ਜਿਹੜੇ ਨੌ ਦੇ ਨੌ ਪਿੰਡਾਂ ਚ ਹਾਜ਼ਰ ਨੇ ਤੇ ਨਾਲ ਦੀ ਨਾਲ ਉਹ ਜਿਹੜੇ ਕੰਮ ਮੌਕੇ ਦੇ ਕੀਤੇ ਜਾਂ ਸਰਦੇ 21 ਕਰੋ ਸਾਰੇ ਹੋ ਰਹੇ ਨੇ ਲੋਕਾਂ ਦੀਆਂ ਸ਼ਿਕਾਇਤਾਂ ਵੀ ਸੁਣੀਆਂ ਜਾ ਰਹੀਆਂ ਨੇ ਜੀ ਨਹੀਂ ਸ਼ਿਕਾਇਤ ਨਹੀਂ ਅੱਜ ਤੱਕ ਸਿਰਫ ਮੇਲ ਕੰਮ ਨੇ ਜਿਹੜੇ ਜਿਹੜੇ ਕੰਮ ਕਰ ਪੈਂਡਿੰਗ ਪਏ ਨੇ ਕਰਵਾਉਣੇ ਆਲੇ ਪਏ ਨੇ ਉਹ ਸਾਰੇ ਪਿੰਡਾਂ 'ਚ ਜਾ ਕੇ ਮਨੋ ਕਲੀਬ ਸਰਕਾਰ ਪਿੰਡਾਂ ਦੇ ਜਾ ਕੇ ਲੋਕਾਂ ਦੇ ਦੁਆਰੇ ਜਾ ਕੇ ਉਹ ਕੰਮ ਸਾਰੇ ਕੰਪਲੀਟ ਕਰ ਰਹੀ ਹੈ ਕੋਈ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਗਿਆ ਜੀ ਨਹੀਂ ਅੱਜ ਤਾਂ ਸਿਰਫ ਮੁਕਤ ਹੈ ਹੀ ਮੇਲਕਾਰ ਤੁਸੀਂ ਵੀ ਆਪਨੇ ਸਰਕਾਰ ਆਪਕੇ ਦੁਆਰ ਕੈਨਰ ਵਾਲੇ ਹੈ ਅਭੀ ਜਿਹੜੇ ਕੰਮ ਹੋਣੇ ਵਾਲੇ ਨੇ ਜਿਹੜੇ ਸਰਕਾਰ ਦਫ਼ਤਰ ਜਾ ਕੇ ਲੋਕ ਕਰਵਾਉਂਦੇ ਨੇ ਉਹ ਅਸੀਂ ਪਿੰਡਾਂ 'ਚ ਜਾ ਕੇ ਪਿੰਡਾਂ ਦੇ ਕੈਨਰ ਉਹਨਾਂ ਦੇ ਘਰੇ ਜਾ ਕੇ ਕਰ ਰਹੇ ਆ ਜੀ ਤੇ ਲੋਕ ਬਹੁਤ ਖੁਸ਼ ਨੇ ਜੀ ਜੋ ਰਾਸ਼ਨ卡 ਟੱਪੇ ਗਏ ਨੇ ਉਹ ਤੋਂ ਬਲਿਓ ਨਾ ਵਾਰੀ ਮੋਟੀਵੇਸ਼ਨ ਜਾਰੀ ਹੋ ਗਿਆ ਜੋ ਜੋ ਵੀ ਕੰਮ ਮੁੱਕਦੇ ਹੋ ਸਾਰੇ ਨਾਰਦੀ ਨਾਲ ਕੀਤਾ ਜਾ ਰਿਹਾ ਹੈ ਐਮਐਲਏ ਸਾਹਿਬ ਕਈ ਜਿਵੇਂ ਰੈਜ਼ੀਡੈਂਸ ਸਰਟੀਫਿਕੇਟਾਂ ਦੇ ਕੰਮਾਂ ਦੇ ਨਾਲ ਸਾਡੇ ਵਿੱਚ ਉਹਦੇ ਵਿੱਚ ਐਮਐਸਸੀ ਦੇ ਸਲੇਕਟਰਾਂ ਦੀ ਵੀ ਜ਼ਰੂਰਤ ਪੈਂਦੀ ਹੈ ਪਟਵਾਰੀ ਸਾਹਿਬ ਤੇ ਵੀ ਸਪੋਰਟ ਅਸਾਈਨਸ਼ਨਾਂ ਦੀ ਜ਼ਰੂਰਤ ਪੈਂਦੀ ਹੈ ਜੋ ਵੀ ਇੱਥੇ ਮੌਜੂਦ ਨੇ ਜੀ ਆਲ ਦੀ ਸਪੋਰਟਿੰਗ ਅਸਾਈਨ ਕਿੱਥੇ ਜਾਂਦੀ ਹੈ ਦੇਖੋ ਜਿਵੇਂ ਸਰਪੰਚ ਸਾਹਿਬ ਪਿੰਡ ਦੇ ਮੈਂਬਰ ਜਿੱਥੇ ਲੋੜ ਪੈਂਦੀ ਹੈ ਸੁਖਬਾਹ ਸਾਹਿਬ ਸਾਈਨ ਕਰਕੇ ਨਾਰਦੀ ਨਾਲ ਸਰਟੀਫਿਕੇਟ ਤੇ ਮਤਲਬ ਤਸਦੀਕ ਕਰ ਰਿਹਾ ਹੈ ਤੇ ਪਰਿਵਾਰੀ ਪਰਿਵਾਰੀ ਸਾਹਿਬ ਸਾਰੇ ਇੱਥੇ ਆਨੇ ਸਾਰਾ ਮਲਕ ਕੋਟ ਹਰ ਇੱਕ ਜਿਹਦੀ ਜ਼ਰੂਰਤ ਹੈਗੀ ਆ ਹਰ ਇੱਕ ਅਧਿਕਾਰੀ ਇੱਥੇ ਬਲਾਉਂਦਾ ਕਿ ਕਿੰਨੇ ਕੇ ਸਮੇਂ ਬਾਅਦ ਜੀ ਦਿੱਤੇ ਜਾਣਗੇ ਜਿਹੜੇ ਵੀ ਸਰਟੀਫਿਕੇਟ ਅੱਜ ਅਪਲਾਈ ਜਿਹੜੇ ਇਹ ਤਾਂ ਨਾਲ ਦੀ ਨਾਲ ਲੈ ਜੀ ਉਹਦਾ ਨਾਲ ਦੀ ਨਾਲ ਹੋਈ ਜਾਣਾ ਜੇ ਹੁੰਦਾ ਕੰਮ ਤੇ ਦੂਜੀ ਗੱਲ ਹੈਗੀ ਆ ਇਹ ਪ੍ਰੋਗਰਾਮ ਲਗਭਗ 23 ਤਰੀਕ ਤੱਕ ਜਿਹੜਾ ਪੂਰਾ ਵਿਧਾਨ ਸਭਾ ਹਲਕਾ ਸਵਾਰਾ ਕਵਰ ਕਰ ਲੈਣਾ ਅੱਜ 9 ਪਿੰਡਾਂ ਚ ਕੱਲੂ 15 ਜਾਂ ਇੱਕ ਲਾ 9 ਪਿੰਡ ਤੇ ਦੂਜੇ 15 ਪਿੰਡ ਦੇ ਹਿਸਾਬ ਨਾਲ ਇਹ 23 ਤਰੀਕ ਦੇ ਇੱਕ ਅਣਤੀ ਅਤੀ ਅਣਤੀ ਸੋਰੀ 28 ਤਰੀਕ ਤੱਕ ਇਹ ਸਾਰਾ ਕੰ ਤੇ ਸਾਰਾ ਬਰਾਂਸੂ ਹਫਤਾ ਸੋ ਵਾਲਾ ਸੇਮ ਪੂਰੇ ਪੰਜਾਬ 'ਚ ਇਹ ਮੁਹਿੰਮ ਚੱਲੀ ਹੋਈ ਹੈ ਅਤੇ ਬਲੀ ਬਾਬ ਦੇ ਰਿਸਪੋਨਸਿਬਲ ਲੱਗਿਆ ਹੈ ਇੱਕ ਪਿੰਡ ਦੇ ਵਿੱਚ ਕਿੰਨਾ ਫਸਾਵਾ ਹੈ ਕੈਂਪ 'ਤੇ ਇੱਕ ਪਿੰਡ ਦੇ ਵਿੱਚ ਲਗਭਗ 2-3 ਘੰਟੇ ਜੀ 2-3 ਘੰਟੇ ਸਾਰੇ ਹੀ ਜਿਹੜੇ ਆਪਣੇ ਸਬੰਧਤ ਅਧਿਕਾਰੀ ਨੇ ਇੱਥੇ ਹੀ ਆਉਣ ਗਏ ਸਰ ਇੱਥੇ ਜੀ ਉਹ ਤੋਂ ਬਾਅਦ ਅਗਲਾ ਪਿੰਡ ਜਾਣਗੇ ਨਾਲੇ